ਬਟਾਲੇ ਦੀ ਪੋਜੀਸ਼ਨ ਮੈਂ ਸਮਝਦਾ ਕਿ ਬਟਾਲਾ ਜਿਹੜਾ ਇਸ ਲਈ ਕਾਂਗਰਸ ਪਾਰਟੀ ਜਿੱਤੇਗੀ।
ਤੁਹਾਡੇ ਲਈ ਤੇ ਬੜਾ ਵੱਡਾ ਚੈਲੰਜ ਹੈ। ਵਾਰਡ ਨੰਬਰ ਅਠੱਤੀ ਲੋਕ ਸਭਾ ਦੇ ਜਿਹੜੇ ਉਮੀਦਵਾਰ ਨੇ ਉਹ ਖੜੇ ਨੇ, ਉਹਨਾਂ ਦੀ ਵਾਰਡ ਹੈ ਤੇ ਇੱਕ ਬੰਨੇ ਹਰਿੰਦਰ ਸਿੰਘ ਐਮਸੀ,
ਮੈਂ ਕਿਸੇ ਨਾਲ ਆਪਣਾ ਕੋਈ ਮੁਕਾਬਲਾ ਨਹੀਂ ਮੈਂ ਸਮਝਦਾ।
ਪਰ ਵਜੂਦ ਦਾ ਮਸਲਾ ਤੇ ਹੈ ਨਾ, ਤੁਸੀਂ ਆਪਣੀ ਜਿੱਤ ਜਿਹੜੀ ਹੈ ਬਰਕਰਾਰ ਰੱਖਣੀ ਤੁਹਾਡੇ ਵਾਸਤੇ ਵੀ ਇੱਕ ਵੱਡਾ ਮੁੱਛ ਦਾ ਸਵਾਲ ਹੈ।
ਦੇਖੋ, ਇਹ ਬਟਾਲੇ 'ਚ ਡਬਲ ਇੰਜਨ ਕਾਂਗਰਸ ਬਣੀ ਹੋਈ, ਇੱਕ ਪਾਸੇ ਦੂਸਰਾ ਇੰਜਨ ਜ਼ੋਰ, ਦੂਜੇ ਪਾਸੋਂ ਇੱਕ ਦੂਜਾ ਜ਼ੋਰ ਲਾਉਣ ਡਿਆ।
ਅੱਛਾ ਹਰਿੰਦਰ ਜੀ, ਜ਼ਿਆਦਾ ਹਾਰਸ ਪਾਵਰ ਵਾਲਾ ਕਿਹੜਾ ਇੰਜਣ ਇਹਨਾਂ ਦਾ? ਅਮਨਦੀਪ ਜੈਂਤੀਪੁਰ ਹੈ ਜਿਹੜੇ ਐਡਵੋਕੇਟ ਸਾਹਿਬ, ਤੇ ਉਹਨਾਂ ਦੀ ਇਸ ਵੇਲੇ ਲੋਕਪ੍ਰਿਅਤਾ ਦੇ ਵਿੱਚ ਕਿਵੇਂ ਹੈ, ਵਾਧਾ ਹੋ ਰਿਹਾ ਹੈ ਜਾਂ ਗ੍ਰਾਫ ਸਟੇਲ ਹੈ?
ਹਾਂਜੀ, ਇੱਕ ਸ਼ਖਸੀਅਤ ਐਸੀ ਔਰ ਬਹੁਤ ਹੀ ਵਧੀਆ, ਉਹ ਸਾਡੇ ਬੱਚਿਆਂ ਵਰਗਾ ਔਰ ਬੜਾ ਡਾਊਨ ਟੂ ਅਰਥ ਹੈ।
ਠੀਕ ਹੈ,
ਇੱਕ ਐਸਾ ਸਾਨੂੰ ਇਹ ਪਰਿਵਾਰ ਮਿਲ ਗਿਆ ਬਟਾਲੇ ਨੂੰ ਜਿਹੜਾ ਰਿਪਰੈਜ਼ੈਂਟ ਕਰੇਗਾ ਕਿ ਹਰ ਔਖੇ ਸੌਖੇ ਵੇਲੇ ਕਿਸੇ ਵੀ ਵਰਕਰ ਨੂੰ ਕੋਈ ਭੀੜ ਬਣਦੀ ਆ, ਇਹ ਪਰਿਵਾਰ ਪਹਿਲਾਂ ਨਾਲ ਖਲੋਏਗਾ ਉਹਦੇ।
ਹੂੰ ਹੂੰ ਅੱਛਾ, ਬਾਕੀ ਪਾਰਟੀਆਂ ਦਾ ਅਗਰ ਜ਼ਿਕਰ ਕਰੀਏ ਤੇ ਸਵਾਦ ਤਾਂ ਬੀਜੇਪੀ ਦਾ ਤੁਸੀਂ ਵੀ ਚੱਖਿਆ ਹੋਇਆ ਹੈ।
ਛੱਡੀ ਬੀਜੇਪੀ ਨਹੀਂ, ਨਾ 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 ਨਾ, ਮੈਂ ਛੱਡੀ ਇਹਨਾਂ ਦੀਆਂ ਪਾਲਿਸੀਆਂ ਦੇ ਕਰਕੇ।
ਛੱਡੀ ਕਿ ਉਹਨਾਂ ਨੇ ਆਪ ਤੁਹਾਨੂੰ ਛੱਡਿਆ ਕਿ ਤੁਸੀਂ ਛੱਡਿਆ?
ਉਧਰੋਂ ਮੈਸੇਜ ਆ ਗਿਆ RSS ਵੱਲੋਂ ਕਿ ਸਰਦਾਰ ਕਿਸੇ ਨੂੰ ਪ੍ਰਧਾਨ ਨਹੀਂ ਸੀ ਬਣਾਉਣਾ।
ਹੂੰ
ਮੈਂ ਸਮਝਦਾ ਕਿ ਵੀ ਜਿਹੜੀ ਇਹਨਾਂ ਦੀ RSS ਦੀ ਇੱਕ ਪਾਰਟਿਕੂਲਰਲੀ ਮੈਨੂੰ ਤਾਂ ਲੱਗਦਾ ਬਟਾਲੇ 'ਚ ਕੋਈ ਜ਼ਿਆਦਾ ਕੱਟੜਵਾਦ ਹੈ।
ਅੱਛਾ, ਮੈਂ ਜਿਹੜੇ ਤੁਹਾਡੇ ਕਾਂਗਰਸ ਦੇ ਸਿਟੀ ਪ੍ਰਧਾਨ ਨੇ ਸੰਜੀਵ ਸ਼ਰਮਾ, ਮੈਂ ਕਦੀ ਦੇਖਿਆ ਨਹੀਂ ਤੁਹਾਨੂੰ ਕਿ ਉਹਨਾਂ ਦੀ ਕਿਸੇ ਮੀਟਿੰਗ 'ਚ ਗਏ ਹੋ, ਕੀ ਕਾਰਨ?
ਹੂੰ ਅਸ਼ਵਨੀ ਸੇਖੜੀ ਜਿਹੜੇ ਸਾਡੇ ਉਸ ਵੇਲੇ ਪਾਰਟੀ ਦੇ ਨੁਮਾਇੰਦੇ ਸਨ, ਉਹਨਾਂ ਨੂੰ ਲੋਕਾਂ ਨੇ ਬਹੁਤ ਇੱਕ ਨਾਪਸੰਦ ਕੀਤਾ ਸੀਗਾ।
ਹੂੰ ਲੋਕਾਂ ਨੇ ਨਾ ਪਸੰਦ ਕੀਤਾ ਸੀ ਕਿ ਪਾਰਟੀ ਦੇ ਹੀ ਕਿਸੇ ਬੰਦਿਆਂ ਨੇ ਨਾ ਪਸੰਦ?
ਹਾਂ, ਮੈਂ ਨਹੀਂ ਨਹੀਂ ਨਹੀਂ
ਅਸ਼ਵਨੀ ਸੇਖੜੀ ਹਾਰਿਆ ਸੀ ਕਿ ਹਰਾਇਆ ਸੀ? ਵੀ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਬਾਜ਼ੀ ਨਹੀਂ ਪਲਟ ਸਕੀ, ਹੁਣ ਕਿੱਦਾਂ ਪਲਟ ਜਾਏਗੀ? ਵਿਧਾਨ ਸਭਾ ਹਲਕਾ ਬਟਾਲਾ ਦੀ ਵਾਰਡ ਨੰਬਰ ਅਠੱਤੀ ਸਪੈਸ਼ਲ ਕਿਉਂ ਹੈ, ਖਾਸ ਕਿਉਂ, ਇਹ ਤੁਹਾਨੂੰ ਅਸੀਂ ਦੱਸਣ ਜਾ ਰਹੇ ਹਾਂ, ਕਿਉਂਕਿ ਇਸੇ ਹੀ ਵਾਰਡ ਨੰਬਰ ਅਠੱਤੀ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਲੋਕ ਸਭਾ ਸੀਟ ਦੇ ਉਮੀਦਵਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਸੋ ਉਹਨਾਂ ਦੀ ਰਿਹਾਇਸ਼ ਵੀ ਹੈ ਇਸੇ ਹੀ ਵਾਰਡ ਦੇ ਵਿੱਚ, ਉਹਨਾਂ ਦੀ ਵੋਟ ਵੀ ਹੈ, ਉਹਨਾਂ ਦੇ ਪਰਿਵਾਰ ਦੀ ਵੋਟ ਵੀ ਹੈ ਔਰ ਇੱਥੋਂ ਹੀ ਉਹ ਐਮਐਲਏ ਚੁਣੇ ਗਏ ਸੀਗੇ। ਸੋ ਸਾਡੇ ਨਾਲ ਵਾਰਡ ਨੰਬਰ ਅਠੱਤੀ ਤੋਂ ਕਾਉਂਸਲਰ ਨੇ ਹਰਿੰਦਰ ਸਿੰਘ ਜੀ, ਉਹਨਾਂ ਤੋਂ ਜਾਣਾਂਗੇ ਇਸ ਵਾਰਡ ਦੀ ਜਨਮ ਪੱਤਰੀ ਬਾਰੇ। ਸਵਾਗਤ ਹੈ ਜੀ ਹਰਿੰਦਰ ਜੀ।
ਧੰਨਵਾਦ ਜੀ ਰਿਸ਼ਪਾਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਵਾਰਡ ਨੰਬਰ ਅਠੱਤੀ ਖਾਸ ਕਿਉਂ ਹੈ ਜੀ ਇਸ ਵਾਰ?
ਵਾਰਡ ਨੰਬਰ ਅਠੱਤੀ ਖਾਸ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਸਾਡੇ ਐਮਐਲਏ ਸਾਹਿਬ ਸ਼ੈਰੀ ਕਲਸੀ ਜੀ ਵੀ ਇੱਥੋਂ ਬਿਲੋਂਗ ਕਰਦੇ ਨੇ ਔਰ ਹੁਣ ਉਹ ਜਿਹੜੀ ਮੈਂਬਰ ਪਾਰਲੀਮੈਂਟ ਦੀ ਜਿਹੜੀ ਪਾਰਟੀ ਨੇ ਉਹਨਾਂ ਨੂੰ ਟਿਕਟ ਦੇ ਕੇ ਨਵਾਜ਼ਿਆ, ਉਹ ਲੜ ਰਹੇ ਨੇ। ਇਸ ਵਾਸਤੇ ਸ਼ਹਿਰ ਦੇ ਵਿੱਚ ਉਹ ਵਾਰਡ ਨੰਬਰ ਅਠੱਤੀ ਕੁਝ ਖਾਸ ਬਣ ਗਈ।
ਵਾਰਡ ਨੰਬਰ ਅਠੱਤੀ ਦੇ ਵਿੱਚ ਅਗਰ ਜ਼ਿਕਰ ਕਰੀਏ ਤਾਂ ਸ਼ੁਰੂਆਤ ਹੋ ਚੁੱਕੀ ਹੈ, ਆਗਾਜ਼ ਹੋ ਚੁੱਕਿਆ ਹੈ ਪ੍ਰਚਾਰ ਦਾ ਜ਼ਬਰਦਸਤ। ਪਿਛਲੇ ਦਿਨੀ ਅਮਨ ਜੀ ਨੂੰ ਲੈ ਕੇ ਤੁਸੀਂ ਡੋਰ ਟੂ ਡੋਰ ਗਏ ਸੀ, ਕੀ ਹਾਲਾਤ?
ਜੀ। ਲੋਕਾਂ ਨੇ ਕਿਸ ਤਰ੍ਹਾਂ ਸਵਾਗਤ ਕੀਤਾ ਕਾਂਗਰਸ ਪਾਰਟੀ ਦਾ ਔਰ ਆਪਣੇ ਇਲਾਕੇ ਦੇ ਲੋਕਾਂ ਨੇ ਬਹੁਤ ਇੱਜ਼ਤ ਮਾਣ ਦਿੱਤਾ।
ਹੂੰ
ਕਾਫੀ ਤੁਹਾਨੂੰ ਲੋਕਾਂ ਨੇ ਹਾਰ ਪਾ ਕੇ ਸਵਾਗਤ ਕੀਤਾ। ਪਾਰਟੀ ਦੇ ਜਿਹੜੇ ਇਸ ਵੇਲੇ ਸਾਡੇ ਮੁਹਿੰਮ ਦੇ ਵਿੱਚ ਅੱਗੇ ਲੱਗ ਕੇ ਅਮਨਦੀਪ ਜੈ- ਜੈਂਤੀਪੁਰੇ ਜੀ ਕਰਦੇ ਪਏ ਨੇ। ਲੋਕਾਂ ਨੇ ਬਰਫੀਏ ਦੇ ਡੱਬੇ, ਲੱਡੂਆਂ ਦੇ ਡੱਬੇ ਲਿਆ ਕੇ ਸਾਨੂੰ ਇੱਕ ਕਿਸਮ ਦਾ ਉਹਨਾਂ ਨੇ ਜਿੱਤ ਦਾ ਇਸ਼ਾਰਾ ਦੇ ਦਿੱਤਾ ਕਿ ਵਾਰਡ ਨੰਬਰ ਅਠੱਤੀ ਦੇ ਵਿੱਚੋਂ ਜਿੱਤ ਦਾ ਆਗਾਜ਼ ਜਿਹੜਾ ਸ਼ੁਰੂ ਹੋ ਗਿਆ।
ਇਹ ਲੋਕਾਂ ਦੀ ਕੋਈ ਸਮਝ ਨਹੀਂ ਆਉਂਦੀ ਪਈ ਨਾ ਹਰਿੰਦਰ ਜੀ, ਕਿਉਂਕਿ ਜੇਕਰ ਅਮਨ ਜੀ ਜਾਂਦੇ ਨੇ ਤਾਂ ਵੀ ਡੱਬੇ ਆ ਜਾਂਦੇ ਨੇ, ਜੇਕਰ ਸ਼ੈਰੀ ਜੀ ਨਿਕਲਦੇ ਨੇ ਤਾਂ ਵੀ ਡੱਬੇ ਆ ਜਾਂਦੇ ਨੇ। ਉਹ ਜਿਹੜੀ ਮਰਜ਼ੀ ਪਾਰਟੀ ਦਾ ਬੰਦਾ ਚੱਲ ਜੇ, ਹਾਰ ਵੀ ਪਾਉਂਦੇ ਨੇ, ਡੱਬੇ ਵੀ ਦਿੰਦੇ ਨੇ ਤੇ ਮੂੰਹ ਮਿੱਠੇ ਵੀ ਕਰਾਉਂਦੇ ਨੇ ਤੇ ਟਿਕਟਾਂ ਵਾਰੀ ਓਕੇ ਵੀ ਕਰਦੇ ਨੇ ਕਿ ਵੋਟਾਂ ਤੁਹਾਨੂੰ। ਇਹ ਕਿਸ ਤਰ੍ਹਾਂ ਦਾ ਸਿਸਟਮ ਚੱਲ ਰਿਹਾ? ਉਹੀ ਤੁਹਾਡੇ ਕੋਲ ਜਾਣਨਾ ਚਾਹੁੰਦਾ ਸੀ ਕਿ ਇਹ ਜਰਾ ਕੁ ਗਣਿਤ ਦੀਆਂ ਪਰਤਾਂ ਖੋਲ੍ਹ ਦਿਓ।
ਦੇਖੋ, ਜਿੱਥੋਂ ਤੱਕ ਤੁਹਾਡੀ ਇਹ ਗੱਲ ਦਾ ਕਿ ਠੀਕ ਹੈ, ਲੋਕ ਹੁਣ ਸਾਇਲੈਂਟ ਵੋਟਰ ਦੀ ਗਿਣਤੀ ਜ਼ਿਆਦਾ ਵੱਧ ਗਈ ਹੈ, ਲੋਕ ਆਪਣਾ ਮਨ ਨਹੀਂ ਦਿੰਦੇ।
ਹੂੰ
ਬਟ ਫਿਰ ਵੀ ਕਿ ਤੁਸੀਂ ਇੱਕ ਪੱਤਰਕਾਰ ਹੋ, ਤੁਸੀਂ ਨਿਊਟਰਲ ਹੋ ਕੇ ਵੀ ਜਦੋਂ ਜਾ ਕੇ ਗੱਲ ਕਰਦੇ ਹੋ ਤੁਹਾਨੂੰ ਪਤਾ ਲੱਗਦਾ। ਹੋਰ ਵੀ ਕੁਝ ਸਾਡੇ ਵੀ ਐਸੇ ਸੈੱਲ ਹੈਗੇ ਨੇ ਜਿਹੜੇ ਲੋਕਾਂ ਦੇ ਵਿੱਚ ਵਿਚਰਦੇ ਨੇ, ਜਾ ਕੇ ਲੋਕਾਂ ਦੇ ਵਿਊਜ਼ ਲੈਂਦੇ ਨੇ। ਔਰ ਹੁਣ ਜੋ ਬਾਈ ਦੇ ਹਾਲਾਤ ਸੀ ਕਿ ਹੁਣ ਰਿਸ਼ਪਾਲ ਜੀ ਉਹ ਬਾਈ ਵਾਲੇ ਹਾਲਾਤ ਨਹੀਂ ਹੈਗੇ। ਉਸ ਵੇਲੇ ਹਨੇਰੀ ਸੀ ਔਰ ਉਸ ਹਨੇਰੀ ਦੇ ਬਾਵਜੂਦ ਤੁਸੀਂ ਦੇਖੋ ਸਾਡੇ ਜ਼ਿਲ੍ਹੇ ਦੇ ਵਿੱਚ ਛੇ ਜਿਹੜੇ ਕਾਂਗਰਸ ਐਮਐਲਏ ਬਣ ਗਏ ਨੇ।
ਹੂੰ
ਆਊਟ ਆਫ ਨੌਂ ਜਿਹੜੀ ਅਸੈਂਬਲੀ ਕਨਸਟੀਚੁਐਂਸੀ ਦੇ ਵਿੱਚ ਉਹ ਛੇ ਕਾਂਗਰਸ ਐਮਐਲਏ ਬਣ ਗਏ। ਉਸ ਵੇਲੇ ਵੀ ਮੈਂ ਸਮਝਦਾ ਕਿ ਕੁਝ ਸਾਡੇ ਪਾਰਟੀ ਦੀ ਜਾਂ ਅਸ਼ਵਨੀ ਸੇਖੜੀ ਜਿਹੜੇ ਸਾਡੇ ਉਸ ਵੇਲੇ ਪਾਰਟੀ ਦੇ ਨੁਮਾਇੰਦੇ ਸਨ, ਉਹਨਾਂ ਨੂੰ ਲੋਕਾਂ ਨੇ ਬਹੁਤ ਇੱਕ ਨਾਪਸੰਦ ਕੀਤਾ ਸੀਗਾ ਕਿ ਲੋਕਾਂ 'ਚ ਵਿਚਰਦੇ ਨਹੀਂ ਰਹੇ, ਲੋਕਾਂ ਦੇ ਵਿੱਚ ਜਾਂਦੇ ਨਹੀਂ ਰਹੇ।
ਹੂੰ ਇਹ ਗੱਲ ਦਿਲੋਂ ਕਹਿ ਰਹੇ ਹੋ, ਲੋਕਾਂ ਨੇ ਨਾ ਪਸੰਦ ਕੀਤਾ ਸੀ ਕਿ ਪਾਰਟੀ ਦੇ ਹੀ ਕਿਸੇ ਬੰਦਿਆਂ ਨੇ ਨਾ ਪਸੰਦ ਕੀਤਾ?
ਔਰ ਹਾਂ, ਮੈਂ ਨਹੀਂ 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 ਮੈਂ ਸਮਝਦਾ ਕਿ ਹੋ ਸਕਦਾ ਵਿੱਚੋਂ ਕੁਝ ਸਾਡੀ ਪਾਰਟੀ ਦੇ ਬੰਦਿਆਂ ਨੇ ਵੀ ਉਹਨੂੰ ਨਾਪਸੰਦ ਕੀਤਾ ਹੋਵੇ, ਜਿਸ ਵਜ੍ਹਾ ਦੇ ਕਰਕੇ ਉਸ ਵੇਲੇ ਇੱਥੋਂ ਆਮ ਆਦਮੀ ਪਾਰਟੀ।
ਹੂੰ ਅਸ਼ਵਨੀ ਸੇਖੜੀ ਹਾਰਿਆ ਸੀ ਕਿ ਹਰਾਇਆ ਸੀ?
ਮੈਂ ਕਹਿ ਸਕਦਾ ਦੋਨੇ ਹੀ ਕਾਰਨ ਹੈਗੇ। ਅਸ਼ਵਨੀ ਸੇਖੜੀ ਦਾ ਆਪਣਾ ਵੀ ਇੱਕ ਬਹੁਤ ਵੱਡਾ ਉਹਦਾ ਜਿਹੜਾ ਲੋਕਾਂ ਦੇ ਵਿੱਚ ਨਾ ਵਿਚਰਨਾ, ਔਰ ਦੂਸਰਾ ਕੁਝ ਪਾਰਟੀ ਦੇ ਜਿਹੜੇ ਸਾਡੇ ਲੀਡਰ ਸਾਹਿਬਾਨ ਜਿਨ੍ਹਾਂ ਨੂੰ ਬਟਾਲੇ ਜ਼ਿੰਮੇਵਾਰੀ ਮਿਲੀ ਸੀਗੇ, ਉਹਨਾਂ ਨੇ ਵੀ ਪਾਰਟੀ ਨਾਲ ਧਰੋਹ ਕੀਤਾ।
ਹੂੰ ਹੂੰ ਅਸ਼ਵਨੀ ਸੇਖੜੀ ਹਾਰਿਆ ਕਿ ਕਾਂਗਰਸ ਹਾਰੀ?
ਮੈਂ ਤਾਂ ਸਮਝਿਆ ਕਿ ਉਸ ਵੇਲੇ ਵੀ ਕਾਂਗਰਸ ਨਹੀਂ ਹਾਰੀ, ਅਸ਼ਵਨੀ ਸੇਖੜੀ ਹਾਰਿਆ ਸੀ।
ਪਰ ਹਾਰੀ ਤੇ ਕਾਂਗਰਸ।
ਹਾਂ, ਤੁਸੀਂ ਕਹਿ ਸਕਦੇ ਹੋ, ਮੈਂ ਸਹਿਮਤ ਇਸ ਗੱਲ ਦੇ ਨਾਲ।
ਹੁਣ ਕੀ ਹਾਲ ਹੈ?
ਹੁਣ ਹਾਲਾਤ ਜਿਹੜੇ ਬਹੁਤ ਬਦਲ ਗਏ।
ਹੂੰ
ਮੈਂ ਨਹੀਂ ਸਮਝਦਾ ਕਿ ਵੀ ਹੁਣ ਜਿਹੜੀ ਉਹ ਦੋ ਹਜ਼ਾਰ ਬਾਈ ਵਾਲੀ ਗੱਲ ਹੈ ਉਹ ਨਹੀਂ ਹੈਗੀ, ਔਰ ਕਾਂਗਰਸ ਜਿਹੜੀ ਪਾਰਟੀ ਹੈ ਬੜੀ ਸ਼ਾਨ ਨਾਲ ਜਿੱਤੇਗੀ, ਔਰ ਮੇਰੇ ਖਿਆਲ ਨਾਲ ਬਟਾਲਾ ਹਲਕਾ ਵੀ ਹੁਣ ਜਿਹੜਾ ਜਿੱਤੇ ਜਿੱਤਾਂਗੇ ਅਸੀਂ।
ਹੂੰ ਇਹ ਇਹੋ ਹੀ ਤੇ ਭਰਮ ਭੁਲੇਖੇ 'ਚ ਅੱਜ ਵੀ ਹਲਕਾ ਬਟਾਲਾ ਦੇ ਲੋਕ ਨੇ ਵੀ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਬਾਜ਼ੀ ਨਹੀਂ ਪਲਟ ਸਕੀ, ਹੁਣ ਕਿੱਦਾਂ ਪਲਟ ਜਾਏਗੀ?
ਦੇਖੋ, ਤੁਸੀਂ ਵੀ ਸਿਆਣੇ ਹੋ, ਸਮਝਦੇ ਹੋ ਸਾਰੀ ਗੱਲ ਨੂੰ ਕਿ ਲੋਕ ਇਹ ਚਾਹੁੰ- ਉਸ ਮੈਂ ਜਨਤਾ ਨੂੰ ਮੈਂ ਇਹ ਦੱਸਣਾ ਚਾਹੁੰਦਾ ਕਿ ਲੋਕਾਂ ਨੇ ਦੇਖਿਆ ਵੀ ਅਕਾਲੀ ਦਲ ਵੀ ਦੇਖ ਲਿਆ, ਕਾਂਗਰਸ ਵੀ ਦੇਖ ਲਈ, ਬੀਜੇਪੀ ਵੀ ਦੇਖ ਲਈ ਆ ਪਿਛਲੇ ਵੀਹ ਸਾਲ ਜਾਂ ਪੱਚੀ ਸਾਲ।
ਦੱਸੋ ਨਾ ਯਾਰ, ਮੈਂ ਜਨਤਾ ਨੂੰ ਦੱਸਿਓ, ਜਨਤਾ ਨਹੀਂ ਸਿਆਣੀ ਨਾ ਵਿਚਾਰੀ। ਹੂੰ ਹੂੰ
ਇੱਕ ਬਦਲਾਅ ਦੀ ਲੋਕਾਂ ਦੇ ਆਮ ਆਦਮੀ ਪਾਰਟੀ ਨੇ ਬਦਲਾਅ ਲਿਆਂਦਾ ਜੀ, ਅਸੀਂ ਬਦਲਾ ਬਦਲਾਅ ਸਾਨੂੰ ਇੱਕ ਮੌਕਾ ਦਿਓ, ਸਾਨੂੰ ਇੱਕ ਮੌਕਾ ਦਿਓ। ਤੇ ਮੈਂ ਸਮਝਦਾ ਕਿ ਉਹ ਮੌਕਾ ਲੋਕਾਂ ਨੇ ਦੇ ਕੇ ਦੇਖ ਲਿਆ, ਔਰ ਜਿੰਨੀ ਤੇਜ਼ੀ ਨਾਲ ਉਸ ਵੇਲੇ ਲੋਕਾਂ ਨੇ ਇਹਨਾਂ ਨੂੰ ਬਦਲਾਅ ਲਿਆ ਕੇ ਸੱਤਾ ਇਹਨਾਂ ਦੇ ਹੱਥ 'ਚ ਸੌਂਪੀ, ਬਾਨਵੇਂ ਐਮਐਲਏ ਬਣਾ ਕੇ ਦੇ ਦਿੱਤੇ ਨੇ, ਔਰ ਉਹਦੇ ਨਾਲ ਡਬਲ ਤੇਜ਼ੀ ਨਾਲ ਲੋਕਾਂ ਇਹਨਾਂ ਦੇ ਵਿੱਚ ਲੋਕਾਂ ਦੇ ਵਿੱਚ ਇਹਨਾਂ ਦਾ ਗ੍ਰਾਫ ਡਿੱਗਾ ਵੀ ਜੇ।
ਹੂੰ ਬਟਾਲੇ ਦੀ ਕੀ ਪੋਜੀਸ਼ਨ?
ਬਟਾਲੇ ਦੀ ਪੋਜੀਸ਼ਨ ਮੈਂ ਸਮਝਦਾ ਕਿ ਬਟਾਲਾ ਜਿਹੜਾ ਇਸ ਲਈ ਕਾਂਗਰਸ ਪਾਰਟੀ ਜਿੱਤੇਗੀ ਜੀ।
ਬਟ ਤੁਹਾਡੇ ਲਈ ਤਾਂ ਬੜਾ ਵੱਡਾ ਚੈਲੰਜ ਹੈ ਵਾਰਡ ਨੰਬਰ ਅਠੱਤੀ, ਕਿਉਂਕਿ ਇੱਕ ਪਾਸੇ ਐਮ ਐਲ ਏ ਹੈ, ਲੋਕ ਸਭਾ ਦੇ ਜਿਹੜੇ ਉਮੀਦਵਾਰ ਨੇ ਉਹ ਖੜੇ ਨੇ, ਉਹਨਾਂ ਦੀ ਵਾਰਡ ਹੈ, ਤੇ ਇੱਕ ਬੰਨੇ ਹਰਿੰਦਰ ਸਿੰਘ ਐਮ ਸੀ ਨੇ।
ਨਹੀਂ, ਦੇਖੋ, ਮੈਂ ਇੱਕ ਕਾਂਗਰਸ ਪਾਰਟੀ ਦਾ ਵਰਕਰ ਹਾਂ।
ਹੂੰ
ਮੈਂ ਕਿਸੇ ਨਾਲ ਆਪਣਾ ਕੋਈ ਮੁਕਾਬਲਾ ਨਹੀਂ ਮੈਂ ਸਮਝਦਾ। ਮੇਰਾ ਆਪਣਾ ਕੰਮ ਹੈ ਕਿ ਮੈਂ ਆਪਣੀ ਮਿਹਨਤ ਕਰਦਾ ਜਾਵਾਂ, ਜਿੰਨਾ ਵੱਧ ਤੋਂ ਵੱਧ ਪਾਰਟੀ ਵਾਸਤੇ ਕੰਮ ਕਰਾਂ, ਵੱਧ ਤੋਂ ਵੱਧ ਵੋਟਾਂ ਆਪਣੀ ਪਾਰਟੀ ਨੂੰ ਮੈਂ ਲੈ ਕੇ ਆਪਣੀ ਵਾਰਡ 'ਚੋਂ ਦਿਆਂ।
ਤੇ ਪਰ ਪਰ ਵਜੂਦ ਦਾ ਮਸਲਾ ਤੇ ਹੈ ਨਾ, ਤੁਸੀਂ ਆਪਣੀ ਜਿੱਤ ਜਿਹੜੀ ਹੈ ਬਰਕਰਾਰ ਰੱਖਣੀ ਤੁਹਾਡੇ ਵਾਸਤੇ ਵੀ ਇੱਕ ਵੱਡਾ ਮੁੱਛ ਦਾ ਸਵਾਲ ਹੈ।
ਮੇਰਾ ਦੇਖੋ,
ਔਰ ਉਧਰਲੇ ਬੰਨੇ ਅਮਨ ਸ਼ੇਰ ਸਿੰਘ ਸ਼ੈਰੀ ਹੋਣਾ ਦੀ ਵਾਰਡ ਹੈ ਤੇ ਹਰਨੋਂ ਵੀ ਨਹੀਂ ਦੇਣਗੇ।
ਗੱਲ ਇਹ ਆ ਜੀ, ਇਹ ਮੁੱਛ ਦਾ ਸਵਾਲ ਜ਼ਿੰਦਗੀ ਦੇ ਵਿੱਚ ਮੈਂ ਨਹੀਂ ਸਮਝਦਾ ਕਿ ਬਣਾਉਣਾ ਚਾਹੀਦਾ।
ਹੂੰ
ਇਹ ਪਰਮਾਤਮਾ ਦੇ ਹੱਥ ਵਿੱਚ ਸਭ ਕੁਝ ਹੈ।
ਠੀਕ ਹੈ।
ਮਿਹਨਤ ਕਰਦੇ ਜਾਓ, ਲੋਕਾਂ ਦੇ ਵਿੱਚ ਵਿਚਰੋ, ਲੋਕਾਂ ਦੁੱਖ ਸੁੱਖ ਦੇ ਵਿੱਚ ਸ਼ਾਮਲ ਹੋਵੋ, ਉਹਦੇ ਉਹਨਾਂ ਦੇ ਹਰ ਕੰਮ 'ਚ ਉਹਨਾਂ ਨਾਲ ਭਾਈਵਾਲ ਬਣੋ ਤੇ ਮੁੱਛ ਪਰਮਾਤਮਾ ਆਪਣੇ ਆਪ ਤੁਹਾਡੀ ਖੜੀ ਕਰ ਦਿੰਦਾ, ਸਾਨੂੰ ਖੜੀ ਕਰਨ ਦੀ ਲੋੜ ਹੀ ਨਹੀਂ।
ਅੱਛਾ, ਇਸ ਵਾਰੀ ਕਾਂਗਰਸ ਪਾਰਟੀ ਦੀ ਬਟਾਲਾ ਦੇ ਵਿੱਚ ਪੋਜੀਸ਼ਨ ਕੀ ਹੈ?
ਪੋਜੀਸ਼ਨ ਬਹੁਤ ਵਧੀਆ ਚੱਲਦੀ ਪਈ ਹੈ, ਸਭ ਤੁਹਾਡੇ ਸਾਹਮਣੇ ਆ। ਤੁਸੀਂ ਜਾ ਕੇ ਸਰ ਮੀਟਿੰਗ ਅਟੈਂਡ ਕਰਦੇ ਹੋ, ਦੇਖ ਰਹੇ ਤੁਸੀਂ ਜਾ ਕੇ ਵੀ ਕੀ।
ਅੱਛਾ, ਮੈਂ ਜਿਹੜੇ ਤੁਹਾਡੇ ਕਾਂਗਰਸ ਦੇ ਸਿਟੀ ਪ੍ਰਧਾਨ ਨੇ ਸੰਜੀਵ ਸ਼ਰਮਾ, ਮੈਂ ਕਦੀ ਦੇਖਿਆ ਨਹੀਂ ਤੁਹਾਨੂੰ ਵੀ ਉਹਨਾਂ ਦੀ ਕਿਸੇ ਮੀਟਿੰਗ 'ਚ ਗਏ ਹੋਵੋ, ਕੀ ਕਾਰਨ?
ਦੇਖੋ, ਉਹਦਾ ਕਾਰਨ ਇਹ ਹੈ, ਤੁਸੀਂ ਇਹਨੂੰ ਕਹਿ ਸਕਦੇ ਹੋ ਕਿ ਵੀ ਜਿਸ ਤਰ੍ਹਾਂ ਡਬਲ ਇੰਜਨ ਦਾ ਬੜਾ ਇੱਕ ਚਰਚਾ ਚੱਲਦੀ ਨੇ ਜੀ, ਡਬਲ ਇੰਜਨ ਦੀ ਸਰਕਾਰ ਆ।
ਹੂੰ ਹੂੰ
ਇਹ ਬਟਾਲੇ 'ਚ ਡਬਲ ਇੰਜਨ ਕਾਂਗਰਸ ਬਣੀ ਹੋਈ, ਇੱਕ ਪਾਸੇ ਦੂਸਰਾ ਇੰਜਨ ਜ਼ੋਰ, ਦੂਜੇ ਪਾਸੇ ਇੱਕ ਦੂਜਾ ਜ਼ੋਰ ਲਾਉਣ ਡਿਆ। ਔਰ ਜ਼ੋਰ ਕਿਹਦੇ ਵਾਸਤੇ ਲਾਉਣ ਡਿਆ?
ਬਟ ਹੂੰ
ਸੁਖਜਿੰਦਰ ਸਿੰਘ ਰੰਧਾਵਾ ਜੀ ਕਾਂਗਰਸ ਦੇ ਜਿਹੜੇ ਸਾਡੇ ਕੈਂਡੀਡੇਟ, ਉਹਨਾਂ ਦੀ ਜਿੱਤ ਵਾਸਤੇ।
ਅੱਛਾ ਹਰਿੰਦਰ ਜੀ, ਜ਼ਿਆਦਾ ਹਾਰਸ ਪਾਵਰ ਵਾਲਾ ਕਿਹੜਾ ਇੰਜਣ ਇਹਨਾਂ ਦਾ?
ਜਦੋਂ ਬੂਥਾਂ ਦੀ ਗਿਣਤੀ ਹੋਊਗੀ ਫਿਰ ਪਤਾ ਲੱਗੇਗਾ ਵੀ ਜ਼ਿਆਦਾ ਹਾਰਸ ਪਾਵਰ ਕਿਹੜਾ ਇੰਜਨ ਨਿਕਲਿਆ।
ਅੱਛਾ, ਤੇ ਵੈਸੇ ਹੈੱਡਕੁਆਟਰ ਜਿਹੜਾ ਹੈ ਉਹ ਕਿਹੜਾ ਬਣਿਆ ਹੋਇਆ, ਮਤਲਬ ਕਿੱਥੇ ਹੈ ਜਿੱਥੇ ਸਾਰੇ ਹਰ ਨੇਤਾ ਜਿਹੜੇ ਨੇ ਜਾਂ ਪਾਰਟੀ ਵਰਕਰ ਨੇ ਉਹ ਇਕੱਠੇ ਹੋ ਕੇ ਰਣਨੀਤੀ ਤੈਅ ਕਰਦੇ ਨੇ? ਬਟਾਲਾ ਦੇ ਵਿੱਚ ਉਹ ਹੈੱਡਕੁਆਟਰ ਕਿਹੜਾ ਹੈ ਕਾਂਗਰਸ ਦਾ?
ਬਟਾਲਾ ਦੇ ਵਿੱਚ ਹੈੱਡਕੁਆਟਰ ਇਸ ਵੇਲੇ ਤੇ ਜੀ ਚੰਦਾ ਪੈਲਸ ਆ, ਜਿੱਥੇ ਪਾਰਟੀ ਨੇ ਉੱਥੇ ਲੰਗਰ ਦਾ ਵੀ ਪ੍ਰਬੰਧ ਕੀਤਾ।
ਅੱਛਾ,
ਸਵੇਰੇ, ਸ਼ਾਮ, ਰਾਤ ਨੂੰ ਸਾਰਾ ਦਿਨ ਉੱਥੇ ਹਰ ਵੇਲੇ ਲੰਗਰ ਚੱਲਦਾ ਔਰ ਉੱਥੋਂ ਹੀ ਸਾਰੀ ਜੋ ਪਲੈਨਿੰਗ ਬਣਦੀ, ਅੱਜ ਕਿਹੜੀ ਵਾਰਡ ਜਾਣਾ, ਕਿੱਥੇ ਜਾਣਾ, ਅੱਜ ਕੀ ਕਰਨਾ ਆ, ਕੀ ਕੀ ਅਗਾਂਹ ਫਰਦਰ ਪ੍ਰੋਗਰਾਮ ਨੇ, ਸਾਰੇ ਉੱਥੋਂ ਹੀ ਤੈਅ ਹੁੰਦੇ ਨੇ।
ਠੀਕ ਹੈ।
ਉੱਥੋਂ ਹੀ ਸਿਰ ਚੱਲ ਲੈ ਕੇ ਤੇ ਦਿਸ਼ਾ ਨਿਰਦੇਸ਼ ਅਸੀਂ ਨਿਕਲਦੇ ਹਾਂ।
ਅਮਨਦੀਪ ਜੈਂਤੀਪੁਰ ਹੈ ਜਿਹੜੇ ਐਡਵੋਕੇਟ ਸਾਹਿਬ, ਤੇ ਉਹਨਾਂ ਦੀ ਇਸ ਵੇਲੇ ਲੋਕਪ੍ਰਿਅਤਾ ਦੇ ਵਿੱਚ ਕਿਵੇਂ ਹੈ, ਵਾਧਾ ਹੋ ਰਿਹਾ ਹੈ ਜਾਂ ਗ੍ਰਾਫ ਸਟਿਲ ਹੈ ਕਿ ਜਾਂ ਫਿਰ ਲੋਕ ਆ ਕਹਿੰਦੇ ਨੇ ਕਿ ਆਏ ਨੇ ਚਲੋ ਭਈ ਹੁਣ ਨਾਲ ਸ਼ਖਸੀਅਤਾਂ ਨੇ ਸ਼ਹਿਰ ਦੀਆਂ ਸਵਾਗਤ ਕਰੀਏ?
ਹਾਂਜੀ, ਨਹੀਂ, ਲੋਕ ਉਹਨਾਂ ਦੇ ਨਾਲ ਹੁਣ ਦਿਲੋਂ ਜੁੜਦੇ ਪਏ ਆ।
ਅੱਛਾ,
ਜਿਹੜੀ ਇੱਕ ਬਹੁਤ ਹੀ ਮੈਂ ਸਮਝਦਾ ਕਿ ਗੱਲ ਐਸੀ ਹੈ ਕਿ ਇੱਕ ਸ਼ਖਸੀਅਤ ਐਸੀ ਹੈ ਔਰ ਬਹੁਤ ਹੀ ਵਧੀਆ, ਉਹ ਸਾਡੇ ਬੱਚਿਆਂ ਵਰਗਾ ਔਰ ਬੜਾ ਡਾਊਨ ਟੂ ਅਰਥ ਹੈ।
ਠੀਕ ਹੈ।
ਉਸ ਪਰਿਵਾਰ ਨਾਲ ਤੁਸੀਂ ਵੀ ਜੇ ਵਿਚਰੇ ਹੋ ਜਾ ਕੇ ਦੇਖੋ ਤੇ ਕਿਸ ਤਰ੍ਹਾਂ ਉਹਨਾਂ ਦੇ ਆਓ ਭਗਤ ਦਾ, ਕਿਸ ਤਰ੍ਹਾਂ ਉਹਨਾਂ ਦੇ ਮਨ ਦੇ ਵਿੱਚ ਇੱਕ ਜਜ਼ਬਾ ਹੈ ਔਰ ਹਰ ਵਰਕਰ ਨੂੰ ਨਾਲ ਲੈ ਕੇ ਚੱਲਦੇ ਨੇ।
ਹੂੰ
ਔਰ ਬਟਾਲੇ ਦੇ ਵਿੱਚ ਇੱਕ ਗੱਲ ਜਿਹੜੀ ਸਾਡੇ ਅਸ਼ਵਨੀ ਸੇਖੜੀ ਕੋਲੋਂ ਲੋਕ ਨਹੀਂ ਸੀ ਉਮੀਦ ਕਰਦੇ, ਇਹ ਸੀ ਕਿ ਜੇ ਕੋਈ ਭੀੜ ਬਣਦੀ ਹੈ ਤਾਂ ਅਸ਼ਵਨੀ ਕੋਲੋਂ ਦਾ ਨਹੀਂ ਸੀ ਆ ਗਏ।
ਹੂੰ ਹੂੰ
ਔਰ ਇਹ ਇੱਕ ਐਸਾ ਸਾਨੂੰ ਇਹ ਪਰਿਵਾਰ ਮਿਲ ਗਿਆ ਬਟਾਲੇ ਨੂੰ ਜਿਹੜਾ ਰਿਪਰੈਜ਼ੈਂਟ ਕਰੇਗਾ ਕਿ ਹਰ ਔਖੇ ਸੌਖੇ ਵੇਲੇ ਕਿਸੇ ਵੀ ਵਰਕਰ ਨੂੰ ਕੋਈ ਭੀੜ ਬਣਦੀ ਆ, ਇਹ ਪਰਿਵਾਰ ਪਹਿਲਾਂ ਨਾਲ ਖਲੋਏਗਾ ਉਹਦੇ।
ਹੂੰ ਹੂੰ ਅੱਛਾ, ਕਾਂਗਰਸੀ ਕੁਛ ਲੋਕ ਇਹ ਕਹਿੰਦੇ ਨੇ ਕਿ ਜਿੰਨਾ ਵੀ ਅਸ਼ਵਨੀ ਸੇਖੜੀ ਦਾ ਧੜਾ ਸੀ ਨਾ, ਉਹ ਸਾਰੇ ਦਾ ਸਾਰਾ ਹੀ ਉਹਨਾਂ ਧੜਾ ਹੀ, ਉਹੀ ਮੈਂਬਰ ਹੀ, ਉਹੀ ਸਾਰੇ ਇਸ ਵੇਲੇ ਅ, ਦੀਪੂ ਜੈਂਤੀਪੁਰੀ ਦੇ ਨਾਲ ਨੇ, ਪੱਪੂ ਜੈਂਤੀਪੁਰੀ ਦਾ ਜਿਹੜਾ ਧੜਾ ਇਹਦੇ ਨਾਲ ਨੇ।
ਦੇਖੋ, ਮੈਂ ਨਹੀਂ, ਮੈਂ ਇਹ ਉਹਨਾਂ ਤੋਂ ਇਲਾਵਾ ਵੀ ਦੇਖੋ ਜੀ, ਬਹੁਤ ਕਾਂਗਰਸੀ ਜਿਹੜੇ ਨੇ ਇਸ ਵੇਲੇ ਕਾਫੀ ਹੱਦ ਤੱਕ ਲੋਕ ਜਿਹੜੇ ਨੇ ਜ਼ਮੀਨ ਪੱਧਰ ਜਿਹੜੇ ਕਾਂਗਰਸ ਕੰਮ ਕਰਨ ਵਾਲੇ ਸੀ, ਸਾਰੇ ਜੈਂਤੀਪੁਰੀ ਪਰਿਵਾਰ ਨਾਲ, ਅਮਨਦੀਪ ਹੋਰਾਂ ਨਾਲ ਜੁੜ ਗਏ ਨੇ ਜੀ ਇਸ ਵੇਲੇ।
ਵਾਕਈ ਕੋਈ ਵੱਖਰੇ ਵੀ ਹੈਗੇ ਕਿ ਉਹੀ ਨੇ ਵਾਕਈ? ਹੂੰ ਅੱਛਾ, ਬਾਕੀ ਪਾਰਟੀਆਂ ਦਾ ਅਗਰ ਜ਼ਿਕਰ ਕਰੀਏ ਤੇ ਸਵਾਦ ਤਾਂ ਬੀਜੇਪੀ ਦਾ ਤੁਸੀਂ ਵੀ ਚੱਖਿਆ ਹੋਇਆ ਹੈ।
ਨਹੀਂ ਨਾਲ ਛੱਡੀ ਬੀਜੇਪੀ ਨਹੀਂ, ਨਾ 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 ਨਾ, ਮੈਂ ਛੱਡੀ ਇਹਨਾਂ ਦੀਆਂ ਪਾਲਿਸੀਆਂ ਦੇ ਕਰਕੇ।
ਛੱਡੀ ਕਿ ਉਹਨਾਂ ਨੇ ਆਪ ਤੁਹਾਨੂੰ ਛੱਡਿਆ ਕਿ ਤੁਸੀਂ ਛੱਡਿਆ?
ਅਕਾਲੀ ਭਾਜਪਾ ਦੀ ਸਰਕਾਰ ਸੀ, ਲੋਧੀ ਨੰਗਲ ਹੋਰਾਂ ਨੇ ਮੈਸੇਜ ਭੇਜਿਆ, ਅਸ਼ੋਕ ਮੋਡਗਲ ਜੀ ਸਾਡੇ ਉਸ ਵੇਲੇ ਜ਼ਿਲ੍ਹਾ ਪ੍ਰਧਾਨ ਸੀਗੇ, ਜਿਨ੍ਹਾਂ ਦੀ ਡੈਥ ਹੋ ਚੁੱਕੀ ਹੈ, ਕਿ ਜਾ ਕੇ ਆਪਣੀ ਪਾਰਟੀ 'ਚ ਗੱਲ ਕਰੋ ਕਿ ਮੈਂ ਬਣਾਉਣਾ ਚਾਹੁੰਦਾ ਆ ਹਰਿੰਦਰ ਨੂੰ ਕਮੇਟੀ ਦਾ ਪ੍ਰਧਾਨ।
ਠੀਕ ਹੈ ਜੀ।
ਉਧਰੋਂ ਮੈਸੇਜ ਆ ਗਿਆ ਆਰਐਸਐਸ ਵੱਲੋਂ ਕਿ ਸਰਦਾਰ ਕਿਸੇ ਨੂੰ ਪ੍ਰਧਾਨ ਨਹੀਂ ਸੀ ਬਣਾਉਣਾ।
ਹੂੰ ਇਹ ਮੈਸੇਜ ਕਿਹਨਾਂ ਦਾ ਆਇਆ?
ਇਹ ਆਰਐਸਐਸ ਦਾ ਮੈਸੇਜ, ਲੋਕਲ Batala RSS ਦਾ, ਔਰ ਇਹ ਮੈਸੇਜ ਅਸ਼ੋਕ ਮੋਡਗਲ ਜੀ ਨੇ ਦਿੱਤਾ ਸੀ ਲੋਧੀ ਨੰਗਲ ਨੂੰ।
ਠੀਕ ਹੈ।
ਉਹ ਜਿਹਦਾ ਫਿਰ ਮੈਨੂੰ ਉਹ ਗੱਲ ਮੈਨੂੰ ਬੜੀ ਜਿਹੜੀ ਹਰਟ ਕੀਤੀ। ਮੈਂ ਕਿਹਾ ਯਾਰ, ਮੈਂ ਤਾਂ ਕਦੀ ਹਿੰਦੂ ਸਿੱਖ ਵਾਲੀ ਸੋਚ 'ਚ ਪਿਆ ਹੀ ਨਹੀਂ। ਫਿਰ ਜਦੋਂ ਮੈਨੂੰ ਸੋਚ ਪਤਾ ਲੱਗੀ, ਮੈਂ ਕਿਹਾ ਯਾਰ, ਇਹ ਤੇ ਬੜੇ ਛੋਟੀ ਸੰਕੀਰਨ ਸੋਚ ਦੇ ਮਾਲਕ ਨੇ, ਮੈਂ ਤੇ ਇਹ ਇਹਨਾਂ ਦੇ ਵਿੱਚ ਤੇ ਮੇਰਾ, but even then I remain in B J P. ਚੋਣ ਆ ਗਈ, ਕਿਉਂਕਿ ਮੇਰੀ ਇੱਕ ਆਦਤ ਹੈ ਰਸ਼ਪਾਲ ਜੀ ਕਿ ਮੈਂ ਜਦੋਂ ਕਿਸੇ ਥਾਂ ਤੇ ਖਲੋਤਾ ਤੇ ਮੈਂ ਨਜ਼ਰ ਆਉਂਦਾ।
ਠੀਕ ਹੈ ਜੀ।
ਮੈਂ ਕਦੀ ਜ਼ਿੰਦਗੀ ਦੇ ਵਿੱਚ ਇਹ ਨਹੀਂ ਹੋਇਆ ਜੇ ਬੀਜੇਪੀ ਹੈ ਤੇ ਮੈਂ ਕਾਂਗਰਸ ਸਪੋਰਟ ਕਰਾਂ, ਤੇ ਜੇ ਹੋਰ ਕੋਈ ਆ ਗਿਆ ਨਹੀਂ ਵੋਟਾਂ ਇੱਧਰ ਇੰਜ ਕਰ ਦਿਓ, ਇੱਧਰ ਇੰਜ ਕਰ ਦਿਓ।
ਹੂੰ
ਮੈਨੂੰ ਹਾਰ ਕਬੂਲ ਆ, ਝੁਕਣਾ ਕਬੂਲ ਨਹੀਂ।
ਛੱਡੀ ਕਦੋਂ ਸੀ, ਕਿਉਂ ਛੱਡੀ ਫਿਰ?
ਮੈਂ ਮੈਨੂੰ ਦੋ ਹਜ਼ਾਰ ਸਤਾਰਾਂ ਚ ਜਦੋਂ ਜਾਖੜ ਸਾਹਿਬ ਉਹਨਾਂ ਨੇ ਬਾਈ ਇਲੈਕਸ਼ਨ ਨੂੰ ਖੰਨੇ ਡੈਥ ਤੋਂ ਬਾਅਦ ਆਈ ਹੈ ਪਾਰਲੀਮੈਂਟ ਦੀ, ਉਹ ਫਿਰ ਮੇਰੇ ਕੋਲ ਘਰ ਆਏ।
ਜੀ ਜੀ
ਉਹਨਾਂ ਨੂੰ ਪਤਾ ਲੱਗਾ ਕਿ ਵੀ ਪੁਰਾਣੇ ਕਾਂਗਰਸੀ ਪਰਿਵਾਰ, ਟਕਸਾਲੀ ਕਾਂਗਰਸੀ ਪਰਿਵਾਰ ਸੀਗੇ, ਵੀ ਇਹਨਾਂ ਦੇ ਚੁਰਾਸੀ ਦੇ ਹੋਣ ਤੋਂ ਬਾਅਦ ਵੀ ਇਹਨਾਂ ਨੇ ਕਾਂਗਰਸ ਨਹੀਂ ਸੀ ਛੱਡੀ। ਜਾਖੜ ਸਾਹਿਬ ਆਏ, ਉਹਨਾਂ ਨੂੰ ਪਤਾ ਲੱਗਾ ਪਰਿਵਾਰ ਦਾ ਪਿਛੋਕੜ। ਉਹਨਾਂ ਨੇ ਆ ਕੇ ਆਂਦੇ, ਹਰਿੰਦਰ ਜੀ, ਮੈਂ ਕਾਂਗਰਸ ਦੇ ਵਿੱਚ ਮੈਂ ਤੁਹਾਨੂੰ ਆਪਣੇ ਪਰਿਵਾਰ 'ਚ ਮੁੜ ਕੇ ਵਾਪਸ ਲੈ ਕੇ ਜਾਣਾ, ਤੇ ਮੈਂ ਉਹਨਾਂ ਨੂੰ ਨਾ ਨਹੀਂ ਕਰ ਸਕਿਆ। ਉਹ ਫਿਰ ਮੈਨੂੰ ਕਾਂਗਰਸ ਪਾਰਟੀ 'ਚ ਮੈਂ ਸ਼ਾਮਲ ਹੋ। ਮੈਂ ਸਮਝਦਾ ਕਿ ਵੀ ਜਿਹੜੀ ਇਹਨਾਂ ਦੀ ਆਰਐਸਐਸ ਦੀ ਇੱਕ ਪਾਰਟਿਕੂਲਰਲੀ ਮੈਨੂੰ ਤਾਂ ਲੱਗਦਾ ਬਟਾਲੇ 'ਚ ਕੋਈ ਜ਼ਿਆਦਾ ਕੱਟੜਵਾਦ ਹੈ। ਜਿਹੜੇ ਵੀ ਟਰਨ ਕੋਟ ਨੇ, ਪਾਰਟੀਆਂ ਬਦਲ ਕੇ ਗਏ ਨੇ,
ਜੀ ਹੂੰ
ਜੇ ਦਸ ਬਦਲ ਕੇ ਗਏ ਨੇ ਨਾ, ਜਿਨ੍ਹਾਂ ਕੋਲ ਟਿਕਟਾਂ ਮਿਲੀਆਂ ਨੇ ਉਹਨਾਂ ਚੋਂ ਅੱਠ ਹਾਰਨਗੇ, ਦੋ ਜਿੱਤਣਗੇ ਜਿਨ੍ਹਾਂ ਤੋਂ ਆਪਣਾ ਬਹੁਤ ਹੀ ਲੋਕਾਂ ਦੇ ਵਿੱਚ ਆਧਾਰ ਹੋਏਗਾ, ਜਾਤੀ ਤੌਰ ਆਧਾਰ, ਉਹ ਜਿੱਤਣਗੇ, ਬਾਕੀ ਸਾਰੇ ਹਾਰਨਗੇ।
ਹੂੰ ਹੁਣ ਬਟਾਲੇ ਦੇ ਵਿੱਚ ਅਗਰ ਜ਼ਿਕਰ ਕਰੀਏ ਆਪਾਂ ਅਕਾਲੀ ਦਲ ਦਾ, ਉਹਦੀ ਕੀ ਪੋਜੀਸ਼ਨ ਹੈ?
ਦੇਖੋ, ਅਕਾਲੀ ਦਲ ਦੀ ਪੋਜੀਸ਼ਨ ਓਵਰਆਲ ਹਲਕਾ ਵਾਈਜ਼ ਤੁਸੀਂ ਲਓ, ਪਾਰਲੀਮੈਂਟ ਹਲਕਾ, ਮੈਨੂੰ ਨਹੀਂ ਲੱਗਦਾ ਕਿ ਅਕਾਲੀ ਦਲ ਕੋਈ ਕੋਈ ਬੈਟਰ ਪਰਫਾਰਮ ਕਰ ਸਕੇ।
ਤੁਸੀਂ ਡਬਲ ਇੰਜਨ ਦਾ ਜ਼ਿਕਰ ਕੀਤਾ ਸੀ ਹੁਣੇ, ਇਹ ਡਬਲ ਇੰਜਨ ਦੇ ਵਿੱਚੋਂ ਇਸ ਵੇਲੇ ਸਪੀਡ ਦੇ ਵਿੱਚ ਕਿਹੜਾ ਇੰਜਨ ਹੈ?
ਮੇਰਾ ਤਾਂ ਖਿਆਲ ਹੈ ਕਿ ਜੇ ਦੋਵੇਂ ਇੰਜਨ ਜੇ ਸਪੀਡ ਬਰਾਬਰ ਨਾਲ ਭੱਜਦੇ ਪਏ ਆ ਤੇ ਇਹ ਪਾਰਟੀ ਦੇ ਹਿੱਤ 'ਚ ਹੀ ਜਾ ਰਿਹਾ ਜੀ। ਕੋਈ ਐਸੀ ਪਾਰਟੀ ਦੇ ਖਿਲਾਫ ਕੋਈ ਗੱਲ ਨਹੀਂ, ਸਪੀਡ ਵਜੀ ਇੱਕ ਦੀ ਜ਼ਿਆਦਾ ਇੱਕ ਦੀ ਘੱਟ ਆ, ਦੋਨੇ ਇੰਜਨ ਆਪਣੀ ਤਰਫੋਂ ਪੂਰਾ ਜ਼ੋਰ ਲਗਾ ਰਹੇ।
ਠੀਕ ਹੈ। ਹੂੰ ਹੂੰ ਕੋਈ ਗੁੱਟਬਾਜੀ ਹੈ ਜੀ ਅ, ਕਾਂਗਰਸ ਪਾਰਟੀ ਦੀ ਬਟਾਲੇ?
ਨਹੀਂ, ਮੈਂ ਨਹੀਂ ਸਮਝਦਾ ਕੋਈ ਗੁੱਟਬਾਜੀ ਹੈ, ਕਿਉਂਕਿ ਏਮ ਇੱਕ ਹੈ, ਰੰਧਾਵਾ ਸਾਹਿਬ ਨੂੰ ਜਿਤਾਉਣਾ।
ਸੋ ਇਹ ਸਨ ਸਾਡੇ ਨਾਲ ਹਰਿੰਦਰ ਸਿੰਘ ਜੀ, ਕੌਂਸਲਰ ਨੇ ਵਾਰਡ ਨੰਬਰ ਅਠੱਤੀ ਤੋਂ। ਸੋ ਇਹਨਾਂ ਦਾ ਬੜਾ ਸਪਸ਼ਟ ਤੇ ਕਲੀਅਰ ਕਹਿਣਾ ਕਿ ਇਹ ਜਿਹੜੀ ਪੱਗ ਹੈ, ਇਹ ਜਿਹੜਾ ਸਿੱਖੀ ਸਰੂਪ ਹੈ, ਕਿਹੜੀ ਪਾਰਟੀ ਹੈ ਜਿਹਨੂੰ ਇਹ ਜੱਚਦਾ ਨਹੀਂ ਔਰ ਉਹ ਮੂੰਹ ਤੇ ਵੀ ਕਹਿਣ ਤੋਂ ਗੁਰੇਜ਼ ਨਹੀਂ ਕਰਦੇ? ਔਰ ਕਿੰਨਾ ਨੇ ਇਹਨਾਂ ਨੂੰ ਇਹ ਉਲਾਮਾ ਵੀ ਦਿੱਤਾ ਸੀਗਾ, ਯਾਨੀ ਕਿ ਸਿੱਧਾ ਇਸ਼ਾਰਾ ਹੀ ਕਰ ਦਿੱਤਾ ਸੀ, ਕੁਰਸੀ ਦੇ ਹੱਕਦਾਰ ਸੀ, ਸਿਰਫ ਇਸ ਕਰਕੇ ਨਹੀਂ ਉਹ ਕੁਰਸੀ ਮਿਲ ਸਕੀ ਕਿਉਂਕਿ ਚਿਹਰਾ ਮੋਹਰਾ ਸਿੱਖੀ ਨਾਲ ਜੁੜਿਆ ਹੋਇਆ ਸੀ। ਔਰ ਇਹ ਦਾਅਵਾ ਕਰਦੇ ਨਜ਼ਰ ਆ ਰਹੇ ਨੇ ਕਿ ਵਿਧਾਨ ਸਭਾ ਹਲਕਾ ਜੋ ਬਟਾਲਾ ਹੈ, ਇਸ ਹਲਕੇ ਦੇ ਵਿੱਚੋਂ ਕਾਂਗਰਸ ਪਾਰਟੀ ਲੀਡ ਕੱਢ ਰਹੀ ਹੈ। ਬਾਕੀ ਹੁਣੇ ਸਮਾਂ ਦੱਸੇਗਾ। ਦਿਓ ਇਜਾਜ਼ਤ ਜੀ।
ਬਹੁਤ ਬਹੁਤ ਧੰਨਵਾਦ ਜੀ।